ਨਸ਼ਾ ਵੇਚਣ ਵਾਲੇ ਹੋ ਜੋ ਸਾਵਧਾਨ ਜੀ ਹਾਂ ਸਹੀ ਸੁਣਿਆ ਤੁਸੀਂ ਹੁਣ ਤਾਂ ਪੰਜਾਬ ਪੁਲਿਸ ਦਾ ਡੰਡਾ ਵਰਨਾ ਸ਼ੁਰੂ ਹੋ ਗਿਆ ਪੰਜਾਬ ਦੇ ਵਿੱਚ ਰੋਜ਼ ਨਦਨ ਚੜਨ ਤੋਂ ਪਹਿਲਾਂ ਹੀ ਪੁਲਿਸ ਲੋਕਾਂ ਦੇ ਘਰਾਂ 'ਤੇ ਪਹੁੰਚ ਜਾਂਦੀ ਹੈ ਸੁੱਤੇ ਪਏ ਲੋਕਾਂ ਦੇ ਘਰਾਂ 'ਆਂ 'ਤੇ ਜਿਹੜੇ ਪ੍ਰੈਸ਼ਰ ਕਿਤੇ ਜਾਂਦੇ ਨੇ ਕਿਉਂਕਿ ਹੁਣ ਮੁੱਖ ਮੰਤਰੀ ਪੰਜਾਬ ਅਤੇ ਡੀਜੀਪੀ ਪੰਜਾਬ ਦਾ ਪੰਜਾਬ ਪੁਲਿਸ ਤੇ ਪਰਮਾ ਡੰਡਾ ਹੈ ਕਿ ਨਸ਼ੇ ਆੜਿਆਂ ਨੂੰ ਬਖਸ਼ਣਾ ਨਹੀਂ ਹੈ ਦਾ ਨਸ਼ਾ ਵੇਚਣ ਵਾਲੇ ਉਹ ਜੋ ਸਾਵਧਾਨ ਤਾਂ ਹੁਣ ਤਾਂ ਸਿੱਧੇ ਤੌਰ ਤੇ ਪੁਲਿਸ ਕਹਿੰਦੀ ਹੈ ਜਾ ਤਾਂ ਏਰੀਆ ਛੱਡ ਦਿਓ ਜਾਂ ਫਿਰ ਕੰਦਾ ਛੱਡ ਦਿਓ ਮਾਨਯੋਗ ਡੀਜੀਪੀ ਪੰਜਾਬ ਅਤੇ ਮਾਨਯੋਗ ਐਸਐਸਪੀ ਬਠਿੰਡਾ ਜੀ ਦੇ ਡਿਵੀਜ਼ਨ ਨਿਰਦੇਸ਼ਾਂ ਤਹਿਤ ਬਠਿੰਡਾ ਪੁਲਿਸ ਵੱਲੋਂ ਜੋ ਨਸ਼ਿਆਂ ਦੇ ਖਿਲਾਫ ਇੱਕ ਮਹਿੰਮ ਚੱਲ ਰਹੀ ਹੈ ਉਸ ਮਹਿੰਮ ਦੇ ਚੱਲਦੇ ਹੋਏ ਅੱਜ ਬਠਿੰਡਾ ਪੁਲਿਸ ਦੇ ਥਾਣਾ ਸਿਵਲ ਲਾਈਨ ਦੇ ਏਰੀਆ ਦੇ ਵਿੱਚ ਇੱਕ ਸਸਪੈਕਟਿਡ ਪਰਸਨਸ ਤੇ ਸਰਪ੍ਰਾਈਜ਼ ਅਸੀਂ ਇੱਕ ਸਰਚ ਆਪਰੇਸ਼ਨ ਕੀਤਾ ਸੀਗਾ ਇਸ ਇਸ ਦੌਰਾਨ ਅਸੀਂ ਉਹ ਵੱਖ-ਵੱਖ ਘਟੋੜ-ਘਟ 8 ਤੋਂ 10 ਘੰਟਿਆਂ ਦੀ ਵੱਖ-ਵੱਖ ਤਲਾਸ਼ੀ ਲਈ ਹੈ ਜਿੰਨਾਂ ਜਿੰਨਾਂ ਪਰਸਨਸ ਤੇ ਸਾਨੂੰ ਸ਼ੱਕ ਸੀ ਜਾਂ ਕੋਈ ਸੀਕ੍ਰੀਟ ਇਨਫੋਰਮੇਸ਼ਨ ਵਗੈਰਾ ਸੀਗੀ ਤੇ ਸਰਚ ਆਪਰੇਸ਼ਨ ਦੇ ਵਿੱਚ ਅਸੀਂ ਕੁੱਲ 4 ਬੰਦਿਆਂ ਨੂੰ ਰਾਉਂਡ ਅਪ ਕੀਤਾ ਹੈ ਸ਼ੱਕੀ ਬੰਦਿਆਂ ਨੂੰ ਜਿਨ੍ਹਾਂ ਦੀ ਹੁਣ ਵੈਰੀਫਿਕੇਸ਼ਨ ਵਗੈਰਾ ਕੀਤੀ ਜਾਊਗੀ ਅਤੇ ਇਸ ਤੋਂ ਇਲਾਵਾ ਰਾਉਂਡ ਸਾਨੂੰ 5 ਤੋਂ 6 ਸ਼ੱਕੀ ਜੋ ਵਹੀਕਲਸ ਬਰਾਮਦ ਹੋਏ ਹਨ ਤੇ ਇਹਨਾਂ ਸਬੰਧੀ ਵੀ ਅਸੀਂ ਹੁਣ ਵੈਰੀਫਿਕੇਸ਼ਨ ਕਰਕੇ ਜਲਦੀ ਕਾਰਵਾਈ ਕਰਾਂਗੇ ਇਸ ਤੋਂ ਇਲਾਵਾ ਅਸੀਂ ਇੱਕ ਪਬਲਿਕ ਨੂੰ ਵੀ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਹੈ ਜੋ ਨਸ਼ਿਆਂ ਦੇ ਖਿਲਾਫ ਹੈ ਲਗਾਤਾਰ ਆਪਣਾ ਕੰਮ ਕਰ ਰਿਹਾ ਹੈਗਾ ਅਗਰ ਕਿਸੇ ਨੂੰ ਵੀ ਕਿਸੇ ਸਮੇਂ ਵੀ ਕਿਸੇ ਤਰੀਕੇ ਦੀ ਕੋਈ ਜਾਣਕਾਰੀ ਮਿਲਦੀ ਹੈ ਤਾਂ ਉਹ ਜ਼ਰੂਰ ਸਾਡੇ ਨਾਲ ਸ਼ੇਅਰ ਕੀਤੀ ਜਾਵੇ ਇਨਫੋਰਮੇਸ਼ਨ ਅਸੀਂ ਸੀਕ੍ਰੀਟ ਰੱਖਾਂਗੇ ਅਤੇ ਇੱਕ ਇਹ ਵੀ ਹੈ ਵੀ ਨਸ਼ਿਆਂ ਦੇ ਖਿਲਾਫ ਕੋਈ ਵੀ ਮਤਲਬ ਲੀਨੈਂਸੀ ਨਹੀਂ ਰੱਖੀ ਜਾਊਗੀ ਅਸੀਂ ਸਖਤ ਤੋਂ ਸਖਤ ਕਾਰਵਾਈ ਅਗਰ ਇਸ ਤਰੀਕੇ ਦੀ ਕਦੇ ਵੀ ਗੱਲਬਾਤ ਸਾਹਮਣੇ ਆਉਂਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ